ਮਾਪਿਓ ਨੇ ਬੜੇ ਹੀ ਚਾਵਾਂ ਦੇ ਨਾਲ ਤੇ ਸਾਰੇ ਰਸਮਾਂ ਰਿਵਾਜਾਂ ਨੂੰ ਪੂਰਾ ਕਰਦੇ ਹੋਏ ਆਪਣੇ ਅਠਾਰਾਂ ਸਾਲ ਦੀ ਧੀ ਦਾ ਵਿਆਹ ਕੀਤਾ ਸੀ। ਇਸ ਨਵੀਂ ਵਿਆਹੀ ਨੂੰ ਹਲੇ ਮਹਿਜ਼ ਦੋ ਦਿਨ ਦਾ ਸਮਾਂ ਹੀ ਹੋਇਆ ਸੀ ਕਿ ਉਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਸਹੁਰੇ ਘਰ ਦੇ ਵਿੱਚੋਂ ਮਿਲੀ। ਵਿਆਹ ਨੂੰ ਦੋ ਦਿਨ ਹੀ ਹੋਏ ਸੀ। ਤੁਸੀਂ ਸੋਚ ਸਕਦੇ ਹੋ ਕਿ ਘਰ ਦੇ ਵਿੱਚ ਉਸੇ ਤਰ੍ਹਾਂ ਹੀ ਸ਼ਗਨਾਂ ਦਾ ਸਮਾਨ ਬਿਖਰਿਆ ਹੋਇਆ ਚਾਰੇ ਪਾਸੇ, ਘਰਦਿਆਂ ਦੇ ਵੱਲੋਂ ਹਲੇ ਪੂਰੇ ਕੰਮ ਤੱਕ ਨਹੀਂ ਸਮੇਟੇ ਗਏ, ਰਿਸ਼ਤੇਦਾਰ ਹਲੇ ਵਾਪਸ ਨਹੀਂ ਮੁੜੇ ਕਿ ਉਸ ਤੋਂ ਪਹਿਲਾਂ ਹੀ ਇਹ ਖਬਰ ਆ ਜਾਣੀ ਕਿ ਜਿਸ ਲਾੜੀ ਨੂੰ ਤੁਸੀਂ ਡੋਲੀ ਦੇ ਵਿੱਚ ਆਪਣੇ ਘਰੋਂ ਤੋਰਿਆ, ਉਸ ਦੀ ਮ੍ਰਿਤਕ ਦੇਹ ਸਹੁਰੇ ਘਰ ਦੇ ਵਿੱਚ ਪਈ ਹੈ। ਆਪਣੇ ਪੇਕੇ ਘਰ ਤੋਂ ਫੇਰਾ ਪਾ ਕੇ ਉਹ ਸਹੁਰੇ ਘਰ ਪਹੁੰਚੀ ਹੀ ਸੀ ਕਿ ਉਸ ਤੋਂ ਬਾਅਦ ਪਤਾ ਲੱਗਦਾ ਹੈ ਕੁੜੀ ਨਹੀਂ ਬਚੀ। ਥਾਣਾ ਟਿੱਬਾ ਦੀ ਪੁਲਿਸ ਦੇ ਵੱਲੋਂ ਔਰਤ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਦੱਸਦੇ ਕਿ ਇਸ ਕੁੜੀ ਦੀ ਪਛਾਣ ਆਰਤੀ ਦੇ ਵਜੋਂ ਕੀਤੀ ਗਈ, ਜਿਸ ਦੀ ਉਮਰ ਮਹਿਜ਼ ਅਠਾਰਾਂ ਸਾਲ ਦੀ ਹੈ। ਜਾਣਕਾਰੀ ਇਹ ਮਿਲੀ ਹੈ ਕਿ ਆਰਤੀ ਦਾ ਵਿਆਹ ਦੋ ਦਿਨ ਪਹਿਲਾਂ ਹੀ ਟਿੱਬਾ ਰੋਡ ਤੇ ਸ਼ਿਵ ਸ਼ੰਕਰ ਕਲੋਨੀ ਲੇਨ ਨੰਬਰ ਪੰਜ ਦੇ ਵਿੱਚ ਤਾਰਿਸ਼ ਨਾਮ ਦੇ ਮੁੰਡੇ ਦੇ ਨਾਲ ਕੀਤਾ ਗਿਆ ਸੀ, ਜੋ ਕਿ ਭਾਂਡਿਆਂ ਦੀ ਦੁਕਾਨ ਚਲਾਉਂਦਾ ਹੈ ਅਤੇ ਇਹ ਸਾਰੀ ਘਟਨਾ ਉਸ ਸਮੇਂ ਵਾਪਰੀ ਹੈ ਜਦੋਂ ਉਸ ਦੇ ਸਹੁਰੇ ਉਸ ਨੂੰ ਬੁਲਾਉਣ ਦੇ ਲਈ ਕਮਰੇ ਦੇ ਵਿੱਚ ਗਏ ਤਾਂ ਜਾ ਕੇ ਉਹ ਕਹਿੰਦੇ ਨੇ ਕਿ ਧੀ ਜਿਉਂਦੀ ਹੀ ਨਹੀਂ ਸੀ। ਫਿਲਹਾਲ ਇਹ ਦੱਸਿਆ ਗਿਆ ਸਹੁਰੇ ਘਰ ਦੇ ਵੱਲੋਂ। ਪੇਕੇ ਪਰਿਵਾਰ ਦਾ ਕੀ ਕਹਿਣਾ ਤੇ ਪੁਲਿਸ ਜਾਂਚ ਦੇ ਵਿੱਚ ਕੀ ਆਵੇਗਾ, ਉਹ ਦੇਖਣਾ ਬਣਦਾ ਹੈ। ਸਹੁਰਿਆਂ ਨੇ ਇੱਟਾਂ ਦੇ ਨਾਲ ਕਮਰੇ ਦਾ ਦਰਵਾਜ਼ਾ ਤੋੜਿਆ, ਉਹ ਆਖਦੇ ਨੇ, ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਆਰਤੀ ਜਿਉਂਦੀ ਨਹੀਂ। ਸਹੁਰਿਆਂ ਨੇ ਰੌਲਾ ਪਾ ਕੇ ਘਰ ਦੇ ਵਿੱਚ ਆਏ ਰਿਸ਼ਤੇਦਾਰਾਂ ਨੂੰ ਇਕੱਠਾ ਕੀਤਾ। ਮਾਮਲੇ ਦੀ ਸੂਚਨਾ ਥਾਣੇ ਦੇ ਵਿੱਚ ਪਹੁੰਚ ਕੇ ਤੇ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਮ੍ਰਿਤਕ ਦੇਹ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਗਿਆ। ਪੁਲਿਸ ਨੇ ਘਟਨਾ ਸੰਬੰਧੀ ਅ, ਦੂਸਰੇ ਪੱਖ ਨੂੰ ਸੂਚਨਾ ਦਿੱਤੀ। ਜਾਣਕਾਰੀ ਦਿੰਦਿਆਂ ਥਾਣਾ ਟਿੱਬਾ ਦੇ ਤਫਤੀਸ਼ੀ ਅਫਸਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕਾ ਦਾ ਮਾਮਾ ਧਰਮਪੁਰਾ ਵਿਖੇ ਰਹਿੰਦਾ ਹੈ। ਦੋ ਦਿਨ ਪਹਿਲਾਂ ਹੀ ਉਸ ਦਾ ਵਿਆਹ ਟਿੱਬਾ ਰੋਡ ਦੇ ਵਿੱਚ ਰਹਿਣ ਵਾਲੇ ਇਸ ਮੁੰਡੇ ਤਾਰਿਸ਼ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਐਤਵਾਰ ਨੂੰ ਆਪਣੇ ਪਤੀ ਨਾਲ ਪੇਕੇ ਘਰ ਵੀ ਉਹ ਜਾ ਕੇ ਆਈ ਹੈ ਤੇ ਉੱਥੋਂ ਸੋਮਵਾਰ ਨੂੰ ਉਹ ਵਾਪਸ ਪਰਤੇ ਸਨ। ਕੱਪੜੇ ਬਦਲਣ ਲਈ ਸਹੁਰੇ ਘਰ ਦੀ ਪਹਿਲੀ ਮੰਜ਼ਲ ਤੇ ਸਥਿਤ ਕਮਰੇ ਦੇ ਵਿੱਚ ਉਹ ਗਈ। ਉਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਜਦੋਂ ਉਹ ਵਾਪਸ ਨਾ ਪਰਤੀ ਕਾਫੀ ਦੇਰ ਤਾਂ ਉਹ ਜਾ ਕੇ ਦੇਖਦੇ ਨੇ, ਰਿਸ਼ਤੇਦਾਰਾਂ ਨੂੰ ਬੁਲਾਇਆ ਜਾਂਦਾ ਤੇ ਪਤਾ ਲੱਗਦਾ ਹੈ ਕਿ ਇਹ ਨਵੀਂ ਵਿਆਹੀ ਲਾੜੀ ਜੋ ਕਿ ਦੋ ਦਿਨ ਪਹਿਲਾਂ ਹੀ ਆਈ ਹੈ, ਉਹ ਇਸ ਦੁਨੀਆ ਦੇ ਵਿੱਚ ਨਹੀਂ। ਮਾਮੇ ਦੇ ਪਰਿਵਾਰ ਵਾਲਿਆਂ ਦੇ ਆਉਣ ਤੋਂ ਬਾਅਦ ਹੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਪੁਲਿਸ ਨੂੰ ਲੜਕੀ ਦੇ ਕੋਲੋਂ ਕਿਸੇ ਕਿਸਮ ਦਾ ਹੋਰ ਕੋਈ ਵੀ ਨੋਟ, ਕੋਈ ਜਾਣਕਾਰੀ ਨਹੀਂ ਮਿਲੀ ਹੈ। ਜਾਂਚ ਪੜਤਾਲ ਇਸ ਸਮੇਂ ਜਾਰੀ ਹੈ। ਥਾਣਾ ਟਿੱਬਾ ਦੇ ਤਫਤੀਸ਼ੀ ਅਫਸਰ ਏਐਸਆਈ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਦੇਹ ਨੂੰ ਸਿਵਲ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ। ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ। ਪਰ ਇਹ ਸੁਣ ਕੇ ਹੀ ਹੈਰਾਨੀ ਹੁੰਦੀ ਹੈ ਕਿ ਪੂਰੇ ਚਾਵਾਂ ਦੇ ਨਾਲ ਵਿਆਹ ਕੀਤਾ ਗਿਆ ਸੀ। ਵਿਆਹ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਕੁੜੀ ਬੇਹੱਦ ਖੁਸ਼ ਨਜ਼ਰ ਆ ਰਹੀ ਹੈ ਲਾਲ ਜੋੜੇ ਦੇ ਵਿੱਚ, ਪਰ ਦੋ ਦਿਨ ਬਾਅਦ ਹੀ ਜਦੋਂ ਫੇਰਾ ਪਾ ਕੇ ਇਹ ਕੁੜੀ ਆਪਣੇ ਘਰ ਤੋਂ ਵਾਪਸ ਸਹੁਰੇ ਘਰ ਦੇ ਵਿੱਚ ਆਈ ਹੈ, ਸੂਟ ਬਦਲਣ ਦੀ ਗੱਲ ਉਸ ਦੇ ਵੱਲੋਂ ਆਖਰੀ ਵਾਰ ਕੀਤੀ ਗਈ ਸੀ ਅਤੇ ਉਸ ਮਗਰੋਂ ਉਸ ਦੀ ਮ੍ਰਿਤਕ ਦੇਹ ਮਿਲਦੀ ਹੈ।
ਮੌਕੇ ਤੇ ਕੋਈ ਨਹੀਂ ਮਿਲਿਆ ਸੀਗਾ। ਵੈਸੇ ਐਸਆਈ ਸੁਖਵਿੰਦਰ ਸਿੰਘ ਜੀ ਨੇ ਮੌਕੇ ਸਾਰਾ ਅਸੀਂ ਸਰਚ ਕੀਤੀ ਆ, ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਸਾਰੀ ਸਰਚ ਹੋਈ ਆ।